ਬਾਕੀ ਖੁਸ਼ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ? I hope ਤਾਂ ਸਾਰਿਆਂ ਨੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਹਾਂ ਜੀ ਆਪਣੀ ਦੀਦੀ ਕੋਲ ਲੋਹੜੀ ਲੈ ਕੇ। ਤੁਹਾਨੂੰ ਪਤਾ ਕਿ ਲੋਹੜੀ ਦਾ ਤਿਉਹਾਰ ਆ ਗਿਆ। ਬਾਕੀ ਮੈਂ ਤੇ ਮੇਰੀ ਦੀਦੀ ਜਾ ਰਹੇ ਹਾਂ ਅਸੀਂ ਲੋਹੜੀ ਲੈ ਕੇ ਦੀਦੀ ਨੂੰ ਮਿਲਣ। ਤੇ ਬਾਕੀ ਮਿਲਦੇ ਆਪਾਂ ਅੱਗੇ, ਪਹਿਲਾਂ ਆਪਾਂ ਹੋ ਜਾਈਏ ਰੈਡੀ, ਫਿਰ ਕਰਦੇ ਹਾਂ ਅੱਗੇ। ਲਓ ਜੀ, ਆਪਾਂ ਹੋ ਗਏ ਰੈਡੀ, ਆਪਾਂ ਪਾਇਆ ਸੂਟ ਤੇ ਟੈਂਕੀ ਚ ਫੁੱਲ ਕਰਾ ਰੱਖੇ ਆ। ਤੇਰੇ ਬਸ ਇੰਨਾ ਕੀ ਲੋੜ ਇਹ ਦੀਦੀ
ਉਹ ਤੇ ਕਿਹੜਾ ਇੱਕ ਆ ਕੇ ਲੈ ਆਇਓ ਵਾਪਸ।
ਜਾਨੀ ਆ, ਬਾਏ। ਹੋ ਗਏ ਰੈਡੀ, ਹੁਣ ਆਪਾਂ ਚੱਲੇ ਆ। ਦੀਦੀ ਹੋ ਗਏ ਰੈਡੀ, ਦੀਦੀ ਆ ਜਾਓ, ਪਰਸ ਪੁਰਸ ਚੱਕ ਲਓ।
ਚੱਕਦੀ ਆ।
ਲਓ ਜੀ, ਆਪਾਂ ਰੈਡੀ ਹੋ ਗਏ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿਹੜਾ ਸੂਟ ਜ਼ਿਆਦਾ ਸੋਹਣਾ ਲੱਗਦਾ, ਮੇਰਾ ਕਿ ਦੀਦੀ ਦਾ?
ਮੇਰਾ।
ਤੇ ਆਪਾਂ ਹੁਣ ਬਾਹਰ ਆ ਕੇ ਰੈਡੀ ਹੋ ਕੇ ਤੇ ਹੁਣ ਆਪਾਂ ਚੱਲੇ ਆ।
ਹਾਂਜੀ, ਚੱਲੇ।
ਉਹ ਠੀਕ ਆ, bye bye.
Bye bye bye.
ਚਲੋ ਰੈਡੀ ਰੈਡੀ ਹੋ, ਚਲੋ ਬਈ ਆਪਾਂ ਚੱਲੇ ਆ। ਬਾਏ, ਚਲੋ ਬੱਚਾ ਬਾਏ। ਅਸੀਂ ਚੱਲੇ ਆ ਜੀ, ਸਟਾਰਟ ਕਰ ਲਓ, ਤੁਰ ਪੋ ਜਲਦੀ। ਠੀਕ ਹੈ, ਤੂੰ ਮੂੰਹ ਦਿਖਾਏ ਤੇਰੀ ਕਾਤੇ ਆਨੀਆਂ ਨਹੀਂ ਡੇਗਦੀ।
ਹਾਏ ਤੁਰ ਪੋ।
ਡੇਗੂਗੀ ਫੇਰ ਨਹੀਂ ਡੇਗਦੀ।
ਕੋਈ ਗੱਲ ਨਹੀਂ।
ਆਪਾਂ ਸਮਾਨ ਲੈ ਲਿਆ, ਦੀਦੀ ਸਮਾਨ ਦਿਖਾ। ਹੁਣ ਆਪਾਂ ਚੱਲੇ ਆ। ਮੂੰਗਫਲੀ ਰੌੜੀ ਗੱਚਕ ਸਭ ਕੁਝ ਲੈ ਲਿਆ। ਹੁਣ ਅਸੀਂ ਬੈਠਣ ਲੱਗੇ ਆ ਤੇ ਹੁਣ ਅਸੀਂ ਚੱਲੇ ਆ। ਮਿਲਦੇ ਆਪਾਂ ਅੱਗੇ। ਵਾਲੀ ਗਲੀ ਚ ਆ ਰਹੇ ਹਾਂ, ਸੜਕ ਤੇ ਥੋੜੇ ਕੁ ਦੂਰ ਰਹਿ ਗਿਆ ਦੀਦੀ ਦਾ ਘਰ। ਆਪਾਂ ਸਮਾਨ ਸਾਰਾ ਲੈ ਲਿਆ, ਕੁਛ ਲੈ ਲਿਆ ਠੀਕ ਹੈ। ਲਗਾ ਫਾਟਕ ਫਾਟਕ ਕੇ ਠੀਕ ਸੀ ਫਾਟਕ ਸੜਕ ਬੜੀ ਖਰਾਬ ਆ। ਲਓ ਜੀ, ਆਪਾਂ ਦੀਦੀ ਦੇ ਘਰੇ ਆ ਗਏ। ਬਹਿ ਕੇ ਪੀ ਲੋ ਚਾਹ। ਹੁਣ ਅਸੀਂ ਪੀਣ ਲੱਗੇ ਆ ਚਾਹ ਤੇ ਮੇਰੀ ਕਾਲੀ ਚਿੜੀ। ਕੀ ਹੋ ਗਿਆ ਪੁੱਤ? ਇੱਕ ਮੈਂ ਆਏ ਆਏ ਆਏ।
ਮੰਮਾ ਕੋਲੇ ਆ ਜਾ ਪੁੱਤ, ਮੰਮਾ ਕੋਲੇ। ਆਹਾ।
ਚਾਤੀ।
ਮੰਮਾ ਕੋਲੇ ਬੈਠੀ ਆ।
ਛੋਣੀ।
ਮੰਮਾ ਕੋਲੇ ਬੈਠਾਂ ਕਿ ਮੈਂ?
ਮੰਮੀ ਕੋਲ ਬੈਠੀ ਹਾਂ।
ਹੂੰ।
ਤੇ ਕਿਹਦੇ ਕੁੜੀਆਂ?
ਮੇਰੀ ਕੁੜੀ ਆ।
ਮੇਰੀ ਨਹੀਂ, ਮੇਰੇ ਮਾਛੀ ਦੇ ਲਾਡੂ ਲੜ ਰਹੇ ਇੱਕ ਬਣਾ ਇੱਕ ਮਾਂ।
ਚਾਤੀ ਇੱਕ ਚਾਤੀ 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 ਆ ਜੀ ਇੱਧਰ ਇੱਧਰ।
ਆਚੀ ਆਚੀ ਕੱਚ ਕੱਚ। ਆ ਜਾ ਪੁੱਤ, ਆ ਜਾ ਪੁੱਤ, ਚੱਲ ਗਏ।
ਨਾਨੀ ਕੋਲੇ ਚੱਲ ਗਏ,
ਇੱਧਰ ਦਿਖਾ ਦੇ। ਆ ਜਾ ਨਾਨੀ ਕੋਲੇ, ਆ ਜਾਓ, ਆ ਜਾਓ, ਚੱਲ ਗਏ।
ਨਾਨੀ ਕੋਲੇ ਚੱਲ ਗਏ। ਆ ਦੇਖੋ ਤੇ ਨਾਨੀ ਕੋਲ ਜਾਣਾ, ਨਾਨੀ ਕੋਲੇ ਚੱਲ ਗਏ।
ਆ ਜਾਓ, ਆ ਜਾਓ, ਚੱਲ ਗਏ ਨਾਨੀ ਕੋਲ। ਨਾਨੀ ਕੋਲੇ ਜਾਣਾ ਜੀ, ਨਾਨੀ ਕੋਲੇ ਜਾਣਾ ਜੀ, ਨਾਨੀ ਕੋਲੇ ਜਾਣਾ ਜੀ।
ਨਹੀਂ ਲੈ ਕੇ ਜਾਂਦੇ
ਆ
ਆ ਗਏ, ਹੁਣ ਆਪਾਂ ਚੌਲ ਖਾਣ ਲੱਗੇ ਤੇ
ਚੌਲਾਂ ਤੇ ਡੁੱਲ ਗਈ।
ਦੀਦੀ ਚੌਲਾਂ ਤੇ ਡੁੱਲ ਗਈ। ਹੋ ਜਾ ਰੈਡੀ।
ਹੋ ਜਾ ਰੈਡੀ ਕਹਿੰਦੀ
ਮਾਈ ਫੇਵਰਟ ਚੌਲ।
ਲੈ ਭਈਆ ਰਾਣੀ।
ਆਪਾਂ ਚਾਲ ਚੂਲ ਖਾ ਲਏ ਤੇ ਹੁਣ ਆਪਾਂ ਚੱਲੇ ਆ ਘਰੇ।
ਚੱਲ ਚੁਲ ਖਾ ਲੈ।
ਚੌਲ ਬਹੁਤ ਸਵਾਦ ਬਣਾਏ ਸੀ ਦੀਦੀ ਨੇ। ਤੇ ਹੁਣ ਆਪਾਂ ਚੱਲੇ ਆ ਜੀ। ਠੰਡ ਬਹੁਤ ਆ, ਟਾਈਮ ਬਹੁਤ ਹੋ ਗਿਆ, 5 ਵੱਜ ਗਏ ਸ਼ਾਮ ਦੇ। ਚਲੋ ਦੀਦੀ ਆਪਾਂ ਬਾਹਰ ਆ ਗਏ, ਠੰਡ ਬਹੁਤ ਆ, ਵੇਖੋ ਮੌਸਮ ਪੂਰਾ।
ਮੇਰੀ ਤੋਤੀ ਨਹੀਂ ਜਾਂਦੀ। ਝਾਕ ਇੱਧਰ ਇੱਧਰ। ਵਾਹਿਗੁਰੂ।
ਚਲੋ ਜੀ, ਤੂੰ ਰੈਡੀ ਹੋ ਜਾ, ਚੱਲੀਏ। ਹਾਂ, ਠੰਡ ਲੱਗੀ ਜਾਂਦੀ ਆ।
ਫੋਟੋ ਖਿੱਚਣੀ ਖਿੱਚ ਲਾ, ਅਸੀਂ ਖਿੱਚਣ ਵੀ।
ਬਾਏ ਤੂੰ। ਆਪਾਂ ਚੱਲੇ ਆਂ ਦੀਦੀ, ਬਾਏ।
ਚਲੋ ਚਲੋ ਚੱਲ ਗਏ। ਉਹਦਾ ਮੋਟਰਸਾਈਕਲ ਲਈ ਝਾਕੀ ਜਾਂਦਾ।
ਜੁਗ ਜੁਗ ਜੀ ਪੁੱਤ। ਠੀਕ ਆ ਵੀ, ਖੜ ਜਾ। ਹੁਣ ਆਪਾਂ ਚੱਲੇ, ਠੰਡ ਬਸ, ਮੈਂ ਕੰਬਲ ਹੀ ਲੈ ਲਿਆ। ਠੀਕ ਆ ਦੀਦੀ, ਬਾਏ
ਚੱਲ ਭੈਣੇ, ਠੰਡ ਬਹੁਤ ਆ।
ਬਾਏ ਬਾਏ ਤਾਤਾ, ਬਾਏ
ਬਾਏ ਬਾਏ ਬਾਏ ਕੇ ਬਾਏ।
ਬਾਏ ਤੋਤੀ,
ਓਏ ਨੋਨੇ ਨਹੀਂ ਕਰਦੇ ਹੁੰਦੇ। ਹਾਏ ਹਾਏ।
ਬਾਏ। ਹੁਣ ਜੀ ਅਸੀਂ ਚੱਲੇ ਆ, ਬਾਏ।
ਇਹ ਅੰਸ਼ੂ ਕੇ ਨੀਚੇ ਕੀ ਜਾਂਦਾ?
ਦੇਖ ਲਓ, ਤੁਰ ਕੇ ਜਾਣਾ ਪੈ ਗਿਆ। ਆ ਰੁਕ ਜਾ, ਦੇਖ ਪੈ ਗਈ। ਦੇਖ ਰਾਹ, ਸੜਕ ਦੇਖੋ ਕਿੰਨੀ ਗੰਦੀ ਆ, ਤੁਰ ਕੇ ਜਾਣਾ ਪੈ ਗਿਆ ਵਿਚਾਰੀ ਨੂੰ। ਉਹਦੀ ਠੰਡ ਬਹੁਤ ਹੋਈ ਪਈ ਆ, ਉਹ ਤਾਂ ਬੜੀ ਠੰਡ ਲੱਗਣੀ ਪਈ ਹੌਲੀ ਹੌਲੀ। ਉਹ ਜੀ ਠੰਡ ਬਹੁਤ ਆ। ਤੇ ਦੀਦੀ ਨੂੰ ਆਪਾਂ ਲੋਹੜੀ ਦੇ ਕੇ ਘਰ ਵਾਪਸ ਜਾ ਰਹੇ ਆ। ਤੁਹਾਨੂੰ ਪਤਾ ਹੀ ਆ ਲੋਹੜੀ ਜਾਣਾ ਕਿੰਨੀ ਸੀ। ਥੋੜੀ ਤਾਂ ਪਹਿਲੇ ਠੰਡ ਬਹੁਤ ਹੋਈ ਪਈ ਆ। ਆਪਣਾ ਪਿੰਡ ਜਮਾਂ ਨੇੜੇ ਆ ਗਿਆ, ਆਪਾਂ ਪਹੁੰਚ ਗਏ ਆ। ਥੋੜੀ ਕੁ ਦੂਰ ਰਹਿ ਗਿਆ ਆਪਣਾ ਘਰ। ਦੇਖੋ ਜੀ, ਆਪਣਾ ਪਿੰਡ ਚ ਐਂਟਰ ਹੋ ਗਏ ਆ। ਠੰਡ ਲੱਗੀ ਜਾਂਦੀ। ਠੰਡ ਤੋਂ ਲਾਵਾਂ ਸੀ। ਪਿੰਡ ਦਾ ਅੱਡਾ ਆ ਗਿਆ, ਹੁਣ ਆਪਾਂ ਐਂਟਰ ਹੋ ਗਏ। ਇਹ ਆਪਣੀ ਪਿੰਡ ਦੀ ਸੜਕ ਆ। ਆਹ ਦੇਖੋ ਨਿੱਕੇ ਨਿੱਕੇ ਘਰ। ਹੁਣ ਆਪਾਂ ਇੱਧਰ ਗਲੀ ਮੁੜਾਂਗੇ। ਇਹ ਆਪਣਾ ਲਓ ਜੀ, ਆਪਣਾ ਘਰ ਆ ਗਿਆ। ਇਹ ਆਪਣਾ ਘਰ ਆ ਜੀ। ਲਓ ਜੀ, ਆਪਾਂ ਘਰੇ ਪਹੁੰਚ ਗਏ। ਹੈਲੋ ਪਾਪਾ, ਖੇਸ ਠੰਡ ਪਤਾ ਕਿੰਨੀ ਆ। ਘਰੇ ਪਹੁੰਚ ਗਏ ਭੈਣੇ ਚੱਕ। ਹੁਣ ਆਪਾਂ ਘਰੇ ਪਹੁੰਚ ਗਏ ਸੀ ਤੇ ਰਸਤੇ 'ਚ ਠੰਡ ਬਹੁਤ ਸੀਗੀ। ਤੇ ਆਪਣਾ ਨੈਕਸਟ ਬਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਾਂ ਮਿਲਦੇ ਆ ਨੈਕਸਟ ਬਲੌਗ 'ਚ।
ਤੇਰੇ ਹੱਥ ਠਰੇ? ਤੇਰੇ ਤਾਂ ਨਹੀਂ ਠਰੇ?
ਤੇ ਬਾਕੀ ਆਪਣਾ ਬਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਆਪਾਂ ਮਿਲਦੇ ਆ ਨੈਕਸਟ ਬਲੌਗ 'ਚ।
ਇਹਦੇ ਵੀ ਨਹੀਂ ਠਰੇ।
ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਲੋਹੜੀ ਐਡਵਾਂਸ। ਸਾਰਿਆਂ ਨੂੰ ਤੁਸੀਂ ਵੀ ਜਾਓ ਆਪਣੇ ਰਿਸ਼ਤੇਦਾਰਾਂ 'ਚ ਲੋਹੜੀ ਦੇ ਕੇ ਆਓ, ਆਪਾਂ ਤਾਂ ਦੇ ਆਂਦੇ ਦੀਦੀ ਨੂੰ। ਠੀਕ ਹੈ ਜੀ, ਬਾਏ ਬਾਏ। ਠੰਡ ਬਹੁਤ ਸੀ ਤੇ ਆਪਾਂ ਨੂੰ ਲੱਗ ਗਈ ਠੰਡ, ਤਾਂ ਦੇਖੋ ਹਵਾ ਚੱਲ ਰਹੀ ਆ ਤੇ ਹੁਣ ਆਪਾਂ ਅੱਗ ਸੇਕੀ ਜਾਂਦੇ ਆ। ਤੇ ਬਾਕੀ ਹੁਣ ਆਪਾਂ ਰੋਟੀ ਵੀ ਬਣਾਵਾਂਗੇ ਅੱਜ। ਦੀਦੀ ਹੋਰੇ ਬੈਠੇ ਆ। ਹਾਂਜੀ, ਤੇ ਆਪਾਂ ਘਰੇ ਪਹੁੰਚ ਗਏ ਸੀ ਤੇ ਬਾਕੀ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਐਡਵਾਂਸ ਲੋਹੜੀ। ਤੇ ਬਾਕੀ ਆਪਾਂ ਘਰੇ ਪਹੁੰਚ ਗਏ ਸੀ ਤੇ ਬਾਕੀ ਦੀਦੀ ਨੂੰ ਆਪਾਂ ਲੋਹੜੀ ਦੇ ਆਂਦੀ ਸੀਗੀ ਤੇ ਸਾਨੂੰ ਬਹੁਤ ਵਧੀਆ ਲੱਗਿਆ। ਤੁਹਾਨੂੰ ਪਤਾ ਹੀ ਆ ਮੇਰਾ ਇਨਕਮ ਕਿੰਨਾ ਪਿਆਰਾ ਆ। ਤੇ ਹੁਣ ਆਪਾਂ ਘਰੇ ਆ ਗਏ ਸੀਗੇ ਤੇ ਹੁਣ ਆਪਾਂ ਰੋਟੀ ਪਾਣੀ ਖਾ ਲਿਆ ਤੇ ਹੁਣ ਆਪਾਂ ਲੱਗੇ ਆ ਪੈਣ। ਤੇ ਸਾਰਿਆਂ ਨੂੰ ਗੁੱਡ ਨਾਈਟ, ਮਿਲਦੇ ਆ ਅੱਗੇ ਨੈਕਸਟ ਬਲੌਗ 'ਚ। ਤੇ ਆਪਣਾ ਨੈਕਸਟ ਬਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਏ।